ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ, ਮੈਂਬਰ ਸਾਹਿਬਾਨ ਨੂੰ ਬਹੁਤ ਬਹੁਤ ਵਧਾਈ ਦਿੰਦਾ। ਬਹੁਤ ਵੱਡਾ ਇਕੱਠ ਕੀਤਾ ਹੈ, ਪੰਥਕ ਇਕੱਠ ਕੀਤਾ ਹੈ। ਅਸੀਂ ਤਾਂ ਸੋਚਦੇ ਸੀ ਕਿ ਇੱਥੇ ਜੀਰਕਪੁਰ ਦੇ ਵਿੱਚ ਸਾਡੀ ਗੱਲ ਘੱਟ ਹੈ, ਪਰ ਅੱਜ ਤੁਸੀਂ ਸਾਰਿਆਂ ਨੇ ਰਲ ਕੇ, ਜੌਲਾ ਸਾਹਿਬ ਨੇ ਕਮਾਲ ਹੀ ਕਰਤੀ, ਬਹੁਤ ਵੱਡਾ ਇਕੱਠ ਕੀਤਾ ਹੈ। ਜਿੰਨੀ ਵਧਾਈ ਦਈਏ ਉਨੀ ਥੋੜੀ ਹੈ। ਉਹਦੇ ਨਾਲ ਹੀ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਪੰਜ ਮੈਂਬਰੀ ਕਮੇਟੀ ਤੋਂ ਯਾਰੀ ਸਾਹਿਬ, ਝੁੰਦਾ ਸਾਹਿਬ, ਉਹਨਾਂ ਦੇ ਨਾਲ ਚੰਦੂ ਮਾਜਰਾ ਸਾਹਿਬ ਤੇ ਸਾਡੀ ਸਾਰੀ ਲੀਡਰਸ਼ਿਪ ਅੱਜ ਆਈ ਹੈ ਤੇ ਸਾਰਿਆਂ ਨੂੰ ਹੀ ਮੈਂ ਵਧਾਈ ਵੀ ਦਿੰਦਾ, ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ, ਗੁਰੂ ਅੱਗੇ ਅਰਦਾਸ ਵੀ ਕਰਦਾ ਕਿ ਜੋ ਮਿਸ਼ਨ ਨੂੰ ਲੈ ਕੇ ਆਪਾਂ ਚੱਲੇ ਆ, ਆਪਾਂ ਉਹਦੇ ਵਿੱਚ ਕਾਮਯਾਬ ਹੋਈਏ। ਇਹ ਕਿਉਂ ਲੋੜ ਪਈ, ਕਿਉਂ ਅੱਜ ਆਪਾਂ ਇੱਥੇ ਇਕੱਠ ਕਰਨ ਦੀ ਲੋੜ ਪਈ ਆਪਾਂ ਨੂੰ, ਇਹਦੇ ਬਹੁਤ ਵੱਡੇ ਕਾਰਨ ਨੇ। ਜਿੱਥੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੇਅਦਬੀ ਤੋਂ ਕੰਮ ਸ਼ੁਰੂ ਹੋਇਆ, ਉੱਥੇ ਇਸ ਇਲਾਕੇ ਦੇ ਵਿੱਚ ਤਾਂ ਮੈਂ ਇੱਕ ਵਾਰੀ ਮੈਂਬਰ ਸਾਹਿਬ ਨੂੰ ਪੁੱਛਿਆ, ਮਹਾਂ ਜੀ ਕੀ ਹਾਲ ਹੈ? ਕਹਿੰਦੇ ਹਾਲ ਹੂਲ ਤਾਂ ਕੋਈ ਬਹੁਤਾ ਵਧੀਆ ਨਹੀਂ। ਮੈਂ ਜੀ ਪੁੱਛਿਆ ਕੀ ਗੱਲ, ਕੀ ਕਾਰਨ, ਕੀ ਹੋ ਗਿਆ? ਕਹਿੰਦੇ ਜੀ ਸਾਡੇ ਤਾਂ ਐਨ ਕੇ ਸ਼ਰਮਾ ਜਿੱਥੇ ਮਰਜ਼ੀ ਮੈਨੇਜਰ ਲਾ ਦੇਵੇ, ਜਿੱਥੇ ਮਰਜ਼ੀ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਦੀ ਗੱਲ ਕਰ ਦੇਵੇ। ਤੇ ਮੈਂ ਬੜਾ ਹੈਰਾਨ ਹੋਇਆ, ਮੈਂ ਯਾਰ ਇਹ ਹੋ ਨਹੀਂ ਸਕਦਾ ਮੈਂਬਰ ਸਾਹਿਬ ਐਵੇਂ ਗੱਲ ਕਰਦੇ ਹੋਣ। ਪਰ ਐਤਕੀ ਪਤਾ ਲੱਗਿਆ ਜਦੋਂ ਟੌਹੜਾ ਸਾਹਿਬ ਦਾ ਸੌਵਾਂ ਜਨਮ ਦਿਨ ਮਨਾਇਆ ਟੌਹੜੇ ਪਿੰਡ ਦੇ ਵਿੱਚ, ਅਸੀਂ ਉੱਥੇ ਬਹੁਤ ਵੱਡਾ ਇਕੱਠ ਰੱਖ ਲਿਆ। ਉਧਰੋਂ ਸ਼੍ਰੋਮਣੀ ਕਮੇਟੀ ਨੇ ਵੀ ਗੁਰਦੁਆਰਾ ਦੁਖਨਿਵਾਰਨ ਸਾਹਿਬ ਇਕੱਠ ਰੱਖ ਲਿਆ। ਪਤਾ ਲੱਗਿਆ ਵੀ ਉੱਥੇ ਮੈਨੇਜ ਕੌਣ ਕਰ ਰਿਹਾ ਹੈ, ਮੈਨੇਜਰਾਂ ਦੀਆਂ ਡਿਊਟੀਆਂ ਕੌਣ ਲਾ ਰਿਹਾ ਹੈ, ਉਹ ਐਨ ਕੇ ਸ਼ਰਮਾ ਲਾ ਰਿਹਾ। ਅਸੀਂ ਬੜੇ ਹੈਰਾਨ ਹੋਏ ਕਿ ਯਾਰ ਕਿੰਨੇ ਮੈਂਬਰ ਨੇ, ਇਹਨਾਂ ਦੇ ਨਾਲ ਵੀ ਮੈਂਬਰ ਹੈਗੇ, ਪਰ ਜਿਹੜਾ ਆਹ ਕੰਮ ਹੈ, ਹੋਰ ਕੰਮ ਸੌ ਕੰਮ ਕਰ ਲਵੇ ਉਹ, ਪਰ ਗੁਰਦੁਆਰੇ ਸਾਹਿਬ ਦੇ ਵਿੱਚ ਗੁਰਦੁਆਰੇ ਸਾਹਿਬ ਦਾ ਮੈਨੇਜਮੈਂਟ, ਮੈਨੇਜਰਾਂ ਨੂੰ ਡਾਇਰੈਕਸ਼ਨਾਂ ਦੇਣੀਆਂ ਤੇ ਐਨ ਕੇ ਸ਼ਰਮਾ ਦੇਵੇ, ਤੇ ਐਦੋਂ ਮਾੜੀ ਗੱਲ ਕੋਈ ਹੋ ਨਹੀਂ ਸਕਦੀ। ਸੋ ਇਹ ਕੋਈ ਇੱਕ ਦਿਨ ਦੇ ਵਿੱਚ ਨਹੀਂ ਇੱਥੇ ਅਸੀਂ ਪਹੁੰਚੇ। ਲੋਕ ਗੱਲ ਕਰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਬਹੁਤ ਕੀਤੇ ਨੇ, ਡਿਵੈਲਪਮੈਂਟ ਬਹੁਤ ਕੀਤੀ ਹੈ ਇਸ ਏਰੀਏ ਤੇ। ਕੈਪਟਨ ਕਮਲਜੀਤ ਸਿੰਘ ਨੇ ਬਹੁਤ ਲੰਮਾ ਟਾਈਮ ਰਾਜ ਵੀ ਕੀਤਾ, ਤੁਹਾਡੇ ਦਿਲਾਂ ਦੇ ਉੱਤੇ ਰਾਜ ਕੀਤਾ। ਜਿਹੜੀ ਕੰਸਟੀਚੁਐਂਸੀ ਨੂੰ ਕਹਿੰਦੇ ਸੀ ਕਿ ਪੱਕੀ ਉਹ ਕਾਂਗਰਸੀ ਹੈ, ਉਹ ਪੰਥਕ ਕੰਸਟੀਚੁਐਂਸੀ ਬਣਾਈ। ਜੇ ਸਹੀ ਗੱਲ ਪੁੱਛਦੇ ਹੋ, ਜਿਹੜੀ ਮੈਂ ਵੀ ਪਹਿਲੀ ਇਲੈਕਸ਼ਨ ਲੜੀ, ਤੁਸੀਂ ਬਹੁਤ ਵੱਡੀਆਂ ਤਾਦਾਦ ਦੇ ਵਿੱਚ ਵੋਟਾਂ ਪਾਈਆਂ। ਉਹਦਾ ਇੰਚਾਰਜ ਵੀ ਕੈਪਟਨ ਕਮਲਜੀਤ ਸਿੰਘ ਸੀ, ਉਹਨੇ ਸ਼ੁਰੂਆਤ ਕੀਤੀ ਸੀ। ਇਧਰੋਂ ਕੈਪਟਨ ਕਮਲਜੀਤ ਸਿੰਘ ਤੇ ਉਧਰੋਂ ਸਾਧ ਸੁਖਦੇਵ ਸਿੰਘ ਢੀਂਡਸਾ ਸੰਗਰੂਰ ਦੇ ਉੱਤੇ, ਕਿਉਂਕਿ ਦੋ ਕੰਸਟੀਚੁਐਂਸੀਆਂ ਉਦੋਂ ਸੰਗਰੂਰ ਦੀਆਂ ਵੀ ਪੈਂਦੀਆਂ ਸੀ। ਔਰ ਬਹੁਤ ਵੱਡੀ ਤੁਸੀਂ ਮਦਦ ਵੀ ਕੀਤੀ, ਹਿੰਮਤ ਵੀ ਕੀਤੀ ਔਰ ਬਹੁਤ ਵੱਡੀ ਤਾਦਾਦ ਦੇ ਵਿੱਚ ਤੁਸੀਂ ਵੋਟਾਂ ਵੀ ਪਾਈਆਂ। ਸੋ ਅੱਜ ਪਤਾ ਲੱਗਿਆ ਕਿ ਤੁਸੀਂ ਕਿੰਨੇ ਪੰਥਕ ਹੋ, ਕਿੰਨੇ ਪੰਥ ਦੇ ਨਾਲ ਜੁੜੇ ਹੋਏ ਹੋ। ਠੀਕ ਹੈ, ਤੁਹਾਡੇ ਨਾਲ ਜ਼ਿਆਦਤੀਆਂ ਹੁੰਦੀਆਂ ਰਹੀਆਂ, ਧੱਕੇ ਹੁੰਦੇ ਰਹੇ, ਪਰ ਤੁਸੀਂ ਪੰਥ ਦੇ ਨਾਲ ਜੁੜੇ ਰਹੇ ਹੋ। ਮੈਂ ਉਹਦੇ ਨਾਲ ਹੀ ਜਿਹੜੀ ਸਾਡੀ ਪੰਜ ਮੈਂਬਰੀ ਕਮੇਟੀ ਹੈ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਹੈ, ਉਹਨੂੰ ਵੀ ਵਧਾਈ ਦਿੰਦਾ, ਕਿਉਂਕਿ ਬੜਾ ਜ਼ੋਰ ਲਾਇਆ ਉਹਨਾਂ ਨੂੰ ਕਿ ਇਹਨਾਂ ਨੂੰ ਤੋੜ ਦਿੱਤਾ ਜਾਵੇ, ਕਿਵੇਂ ਨਾ ਕਿਵੇਂ ਇਹਨਾਂ ਦਾ ਕੰਮ ਸਿਰੇ ਨਾ ਲੱਗੇ। ਮੈਂਬਰੀ ਦਾ ਸੱਤ ਕਮੇਟੀ ਬਣੀ ਸੀ। ਸੱਤ ਮੈਂਬਰੀ ਕਮੇਟੀ ਦੇ ਵਿੱਚ ਧਾਮੀ ਸਾਹਿਬ ਜਿਹੜੇ ਪ੍ਰਧਾਨ ਨੇ ਐਸਜੀਪੀਸੀ ਦੇ, ਉਹਨਾਂ ਦੇ ਨਾਲ ਬਡੂੰਗਰ ਸਾਹਿਬ ਜਿਹੜੇ ਸਾਬਕਾ ਪ੍ਰਧਾਨ ਨੇ, ਜਿਹੜਾ ਪੱਕਾ ਸੀ ਕਿ ਜੋ ਸੁਖਬੀਰ ਕਹਿ ਦੂਗਾ ਇਹਨਾਂ ਨੇ ਉਹੀ ਕਰਨਾ ਹੈ, ਤੇ ਉਹਨਾਂ ਤੋਂ ਰਿਜ਼ਾਈਨ ਕਰਾਏ। ਫਿਰ ਉਹਨਾਂ ਨੂੰ ਇਹ ਵੀ ਆਸ ਉਮੀਦ ਸੀ ਕਿ ਝੁੰਦਾ ਸਾਹਿਬ ਤਾਂ ਬਾਹਰ ਹੀ ਨਹੀਂ ਜਾ ਸਕਦੇ, ਇਹ ਆਈ ਸਾਹਿਬ ਨੂੰ ਜੋ ਅਸੀਂ ਕਹਿ ਦਾਂਗੇ ਉਹੀ ਗੱਲ ਕਰ ਲਾਂਗੇ। ਬੀਬੀ ਸਤਵੰਤ ਕੌਰ ਹੈ, ਉਹ ਸਾਡੀ ਮੁਲਾਜ਼ਮ ਹੈ, ਤੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਘਟਾਉਣੀ ਹੈ ਕਿ ਜੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਹੈ ਤਾਂ ਉਹ ਪਹਿਲਾਂ ਹੀ ਖੇਰੂ ਖੇਰੂ ਹੋ ਗਈ। ਪਰ ਮੈਂ ਇਹਨਾਂ ਨੂੰ ਵਧਾਈ ਦਿੰਦਾ, ਪੰਜ ਦੇ ਪੰਜ ਮੈਂਬਰ ਚਟਾਨ ਦੀ ਤਰ੍ਹਾਂ ਖੜੇ ਰਹੇ, ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਕਿ ਸਾਡੇ ਲਈ ਕੀ ਡਾਇਰੈਕਸ਼ਨ ਹੈ। ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਕਿਹਾ ਕਿ ਤੁਹਾਨੂੰ ਇਹੀ ਹੁਕਮ ਹੈ ਕਿ ਲੋਕਾਂ ਦੇ ਵਿੱਚ ਜਾਓ, ਭਰਤੀ ਕਰੋ, ਭਰਤੀ ਕਰਕੇ ਇੱਕ ਵਧੀਆ ਅਕਾਲੀ ਦਲ, ਇੱਕ ਮਜ਼ਬੂਤ ਅਕਾਲੀ ਦਲ ਬਣਾ ਕੇ ਪੰਥਕ ਸਰਕਾਰ ਹੋਣੀ ਚਾਹੀਦੀ ਹੈ। ਇੱਥੇ ਤਰੱਕੀ ਤਾਂ ਹੀ ਹੋ ਸਕਦੀ ਹੈ ਜੇ ਪੰਥਕ ਸਰਕਾਰ ਹੋਵੇ। ਸੋ ਇਹ ਚਟਾਨ ਦੀ ਤਰ੍ਹਾਂ ਖੜੇ। ਉੱਥੇ ਅੱਗੋਂ ਵੀ ਸਿਉਣ ਤੇ ਸਾਗੇ ਵਾਲੀ ਗੱਲ ਕਿ ਤੁਸੀਂ ਵੀ ਚਟਾਨ ਦੀ ਤਰ੍ਹਾਂ ਨਾਲ ਖੜ ਗਏ, ਤੁਸੀਂ ਵੀ ਬਹੁਤ ਹਿੰਮਤ ਕੀਤੀ, ਮਿਹਨਤ ਕੀਤੀ, ਥਾਂ ਥਾਂ ਦੇਖ ਰਹੇ ਹੋ ਕਿ ਜਿੱਥੇ ਅਸੀਂ ਪਹਿਲਾਂ sukhbir singh badal ਆਉਂਦਾ ਸੀ ਉੱਥੇ ਜ਼ੋਰ ਲਾ ਕੇ ਇਕੱਠ ਕਰਦੇ ਸੀ, ਬੱਸਾਂ ਦਿੰਦੇ ਸੀ, ਹੋਰ ਸਾਰਾ ਕੁਝ ਹੀ ਕਰਦੇ ਸੀ, ਪਰ ਅੱਜ ਤੁਸੀਂ ਆਪਣੇ ਆਪ ਆ ਰਹੇ ਹੋ, ਆਪਣੇ ਆਪ ਮਿਹਨਤ ਕਰ ਰਹੇ ਹੋ ਤੇ ਆਪ ਹਿੰਮਤ ਕਰ ਰਹੇ ਹੋ। ਜਿੱਥੇ ਜਾ ਰਹੇ ਨੇ ਉੱਥੇ ਹਰ ਜਗ੍ਹਾ ਤੇ ਉੱਤੇ ਵੱਡੇ ਤੋਂ ਵੱਡਾ ਇਕੱਠ ਹੁੰਦਾ ਆ ਰਿਹਾ।
ਸਭ ਤੋਂ ਪਹਿਲਾ ਇਕੱਠ ਝੁੰਦਾ ਸਾਹਿਬ ਨੇ ਬਰਨਾਲੇ 'ਚ ਕੀਤਾ, ਸੰਗਰੂਰ 'ਚ ਕੀਤਾ, ਪਟਿਆਲੇ ਹੋਇਆ, ਸਾਰੇ ਪੰਜਾਬ ਦੇ ਵਿੱਚ ਹੀ। ਹੁਣ ਇੱਕ ਹੋਰ ਲੱਗੀ ਹੋਈ ਹੈ, ਇਹ ਕੰਪੀਟੀਸ਼ਨ ਚੱਲ ਰਿਹਾ ਹੈ। ਹਰ ਬੰਦਾ ਕਹਿੰਦਾ ਕਿ ਸਾਡੇ ਰੱਖੋ। ਪਹਿਲਾਂ ਅਸੀਂ ਜ਼ਿਲ੍ਹਿਆਂ ਦੀ ਗੱਲ ਕਰਦੇ ਸੀ ਕਿ ਜ਼ਿਲ੍ਹਿਆਂ ਦੇ ਵਿੱਚ ਇਕੱਠ ਹੋਣੇ ਚਾਹੀਦੇ ਨੇ, ਹੁਣ ਕਾਂਸਟੀਚੁਐਂਸੀ ਦੀ ਗੱਲ ਆ ਗਈ। ਅਖੀਰ ਦੇ ਵਿੱਚ ਹਾਲਾਤ ਇਹ ਪੈਦਾ ਹੋ ਜਾਣੇ ਨੇ ਕਿ ਹਰ ਪਿੰਡ ਵਾਲੇ ਨੇ ਕਹਿਣਾ ਕਿ ਜੀ ਸਾਡੇ ਕੋਲ ਆਓ, ਅਸੀਂ ਇਕੱਠ ਕਰਦੇ ਹਾਂ। ਸਾਡੇ ਨਾਭੇ ਹਲਕੇ ਦੇ ਵਿੱਚ ਪਿੰਡਾਂ ਨੇ ਕਿਹਾ, ਮੰਡੌੜ ਪਿੰਡ ਮੇਰਾ ਖਿਆਲ ਤੁਸੀਂ ਜਾਣਦੇ ਹੋਵੋਗੇ, ਸਾਡੇ ਏਰੀਆ ਦਾ ਸਭ ਤੋਂ ਵੱਡਾ ਪਿੰਡ ਹੈ। ਉਹ ਕਹਿਣ ਲੱਗੇ ਸਾਡੇ ਪਿੰਡ ਦੇ ਵਿੱਚ ਇਕੱਠ ਰੱਖੋ, ਅਸੀਂ ਬਹੁਤ ਵੱਡਾ ਇਕੱਠ ਕਰਾਂਗੇ। ਲੰਗ ਪਿੰਡ ਬਹੁਤ ਵੱਡਾ ਪਿੰਡ ਹੈ, ਉਹਨਾਂ ਨੇ ਕਿਹਾ ਕਿ ਸਾਡੇ ਲੰਗ ਪਿੰਡ ਰੱਖੋ, ਅਸੀਂ ਵੱਡਾ ਇਕੱਠ ਕਰਾਂਗੇ। ਸੋ ਦਿਨ ਪਰ ਦਿਨ ਪਿਉਂਦ ਚੜ੍ਹਦੀ ਜਾ ਰਹੀ ਹੈ। ਬਹੁਤ ਹਰ ਬੰਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜਿਆ ਹੋਇਆ ਹੈ, ਚਾਹੇ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ, ਈਸਾਈ ਹੈ, ਪਰ ਹਰ ਬੰਦਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਤਿਕਾਰ ਕਰਦਾ ਹੈ। ਹਰ ਬੰਦਾ ਅਕਾਲ ਤਖਤ ਸਾਹਿਬ ਦੇ ਨਾਲ ਜੁੜਿਆ ਹੋਇਆ ਹੈ। ਆ ਮੈਂ ਦੇਖਿਆ ਕਿ ਹਿੰਦੂ ਭਾਈਚਾਰੇ ਦੇ ਵਿੱਚ ਵੀ ਬਹੁਤ ਚਾਅ ਹੈ ਕਿ ਅਸੀਂ ਪੰਥ ਦੇ ਨਾਲ ਜੁੜਨਾ ਹੈ। ਔਰ ਆਪਾਂ ਨੇ ਜਿਵੇਂ ਇਹ ਕੰਸਟੀਚੁਐਂਸੀ ਬਦਲੀ ਹੈ ਕੈਪਟਨ ਕਮਲਜੀਤ ਸਿੰਘ ਨੇ, ਸੋ ਉਸੇ ਤਰ੍ਹਾਂ ਸਾਰੇ ਪੰਜਾਬ ਨੂੰ ਬਦਲਣਾ ਹੈ। ਕੋਈ ਵੀ ਪਾਰਟੀ ਜੋ ਪੰਥ ਕਰ ਸਕਦਾ ਹੈ, ਜੋ ਰੀਜਨਲ ਪਾਰਟੀ ਕਰ ਸਕਦੀ ਹੈ, ਹੋਰ ਕੋਈ ਪਾਰਟੀ ਹੋਵੇ, ਚਾਹੇ ਕਾਂਗਰਸ ਹੋਵੇ, ਕੋਈ ਬੀਜੇਪੀ ਹੋਵੇ, ਚਾਹੇ ਆਪ ਵਾਲੇ ਹੋਣ, ਕੋਈ ਪਾਰਟੀ ਹੋਵੇ, ਹਰ ਇੱਕ ਦੇ ਹਿੱਤ ਦਿੱਲੀ ਆ ਨਾਲ ਜੁੜੇ ਹੋਏ ਨੇ। ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹਦੇ ਹਿੱਤ ਪੰਜਾਬ ਦੇ ਨਾਲ ਜੁੜੇ ਹੋਏ ਨੇ। ਪੰਜਾਬ ਦੀ ਗੱਲ ਕਰਦੇ ਨੇ, ਪੰਜਾਬ ਦੀ ਤਰੱਕੀ ਦੀ ਗੱਲ ਕਰਦੇ ਨੇ, ਪੰਜਾਬ ਦੀ ਉੱਨਤੀ ਦੀ ਗੱਲ ਕਰਦੇ ਨੇ। ਜਿੱਥੇ ਤੱਕ ਪਾਣੀਆਂ ਦੀ ਗੱਲ ਆਉਂਦੀ ਹੈ, ਉੱਥੇ ਵੀ ਪੰਜਾਬ ਦੀ ਗੱਲ ਕਰਦੇ ਨੇ। ਪਰ ਜਿਹੜੀਆਂ ਬਾਕੀ ਪਾਰਟੀਆਂ ਨੇ ਉਹ ਦਿੱਲੀ ਦੀ ਗੱਲ ਪਹਿਲਾਂ ਕਰਦੀਆਂ ਨੇ। ਆਪਾਂ ਦੇਖ ਹੀ ਰਹੇ ਹਾਂ, ਆਪ ਦੀ ਸਰਕਾਰ ਬਾਨਵੇਂ ਐਮਐਲਏ ਜਿੱਤੇ, ਪੰਜਾਬ ਦੇ ਵਿੱਚ ਪੰਜਾਬ ਦੀ ਗੱਲ, ਹਰਿਆਣੇ ਜਾ ਕੇ ਹਰਿਆਣੇ ਦੀ ਗੱਲ, ਦਿੱਲੀ ਜਾ ਕੇ ਦਿੱਲੀ ਦੀ ਗੱਲ। ਇੱਕ ਦਿਨ ਵੀ ਇਹ ਨਹੀਂ ਹੋਇਆ ਕਿ ਪੰਜਾਬ ਦੀ ਗੱਲ ਕੀਤੀ ਹੋਵੇ। ਇੱਕ ਵੀ ਇਹਨਾਂ ਨੇ ਦਿੱਲੀ ਦੇ ਵਿੱਚ ਕੋਈ ਸਰਦਾਰ ਐਮਐਲਏ ਨਹੀਂ ਸੀ, ਆਪਣਾ ਮੰਤਰੀ ਨਹੀਂ ਸੀ ਬਣਾਇਆ। ਸੋ ਇੱਥੋਂ ਪਤਾ ਲੱਗਦਾ ਹੈ ਕਿ ਸਾਡੇ ਨਾਲ ਕਿੰਨਾ ਕੁ ਹਿੱਤ ਰੱਖਦੇ ਨੇ, ਕਿੰਨਾ ਕੁ ਉਹ ਕਰਦੇ ਨੇ। ਉਹਦੇ ਵਿੱਚ ਮੈਂ ਸਮਝਦਾ ਕਿ ਤੁਹਾਡਾ ਵੀ ਕੋਈ ਕਸੂਰ ਨਹੀਂ ਹੈ। ਗਲਤੀਆਂ ਐਡੀਆਂ ਵੱਡੀਆਂ ਸੀ, ਕੋਈ ਬੰਦਾ ਵੀ ਆਪਣੀ ਜ਼ਮੀਨ, ਆਪਣੀ ਜਾਇਦਾਦ, ਆਪਣਾ ਘਰ, ਆਪਣੇ ਅਹੁਦੇ, ਸਾਰੀਆਂ ਚੀਜ਼ਾਂ ਛੋਟੀਆਂ ਨੇ। ਸਭ ਤੋਂ ਵੱਡਾ ਕੀ ਹੈ? ਆਪਣਾ ਧਰਮ ਹੈ। ਹਰ ਬੰਦਾ ਆਪਣੇ ਧਰਮ ਦੇ ਨਾਲ ਜੁੜਿਆ ਹੁੰਦਾ। ਉਹ ਗਲਤੀਆਂ ਐਡੀਆਂ ਨੇ ਕੀਤੀਆਂ, ਬਲੰਡਰ ਐਡੇ ਐਡੇ ਕੀਤੇ ਕਿ ਜਿਹੜੇ ਬਰਦਾਸ਼ਤ ਕਰਨ ਆਏ ਸੀ। ਲੋਕਾਂ ਨੇ ਸਬਕ ਦਿੱਤਾ ਕਿ ਵੀ ਤੁਸੀਂ ਗਲਤੀਆਂ ਕੀਤੀਆਂ ਨੇ, ਉਹ ਅਨਿਆਈ ਜਗ੍ਹਾ ਤੇ ਮਾਫੀ ਮੰਗ ਲਓ ਆ ਕੇ। ਪਰ ਨਹੀਂ, ਮੈਨੂੰ ਯਾਦ ਹੈ ਸਤਾਰਾਂ ਦੇ ਵਿੱਚ ਜਦੋਂ ਇਲੈਕਸ਼ਨ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਹਾਰ ਗਏ, ਸਾਥ ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਕਿ ਸੁਖਬੀਰ ਤੂੰ ਛੱਡ ਦੇ, ਤੂੰ ਪ੍ਰਧਾਨਗੀ ਛੱਡ ਦੇ, ਜੇ ਬਹੁਤੀ ਕਰਦਾ ਪ੍ਰਕਾਸ਼ ਸਿੰਘ ਬਾਦਲ ਨੂੰ ਬਣਾ ਦੇ। ਰੁੱਸ ਕੇ ਭੱਜ ਗਿਆ, ਕਹਿੰਦਾ ਨਾ ਪ੍ਰਕਾਸ਼ ਸਿੰਘ ਬਾਦਲ ਕਿਵੇਂ ਬਣ ਜੂ, ਮੈਂ ਹੀ ਰਹੂੰਗਾ। ਅਖੀਰ ਜੋ ਹਾਲਾਤ ਹੋਏ ਆਪਾਂ ਸਾਰਿਆਂ ਨੇ ਦੇਖੇ ਨੇ, ਇੱਕ ਤੇ ਨਹੀਂ ਗੱਲ ਖੜੀ, ਦੋ ਤੇ ਨਹੀਂ ਖੜੀ। ਉਹ ਗੱਲਾਂ ਆਪਾਂ ਸਟੇਜ ਤੋਂ ਕਹਿਣੀਆਂ ਵੀ ਔਖੀਆਂ ਲੱਗਦੀਆਂ ਜੋ ਉਹਨਾਂ ਨੇ ਕੀਤੀਆਂ ਨੇ, ਜੋ ਸਾਡੇ ਨਾਲ ਜ਼ਿਆਦਤੀਆਂ ਹੋਈਆਂ ਨੇ, ਜੋ ਸਾਡੇ ਗੁਰੂ ਦੇ ਨਾਲ ਕੀਤਾ ਹੈ, ਉਹ ਕਹਿਣਾ ਬਹੁਤ ਔਖਾ ਹੈ। ਕਈ ਬੰਦੇ ਕਹਿ ਦਿੰਦੇ ਨੇ ਕਿ ਜੀ ਤੁਸੀਂ ਕਿਵੇਂ ਛੱਡਤਾ, ਤੁਹਾਡੇ ਨਾਲ ਤਾਂ ਬੜਾ ਲਗਾਓ ਸੀ। ਇਹ ਛੱਡਣਾ ਵੀ ਕੋਈ ਸੌਖਾ ਕੰਮ ਨਹੀਂ, ਆਪਣੀ ਪਾਰਟੀ ਤੋਂ ਵੱਖਰਾ ਹੋਣਾ ਕੋਈ ਛੋਟੀ ਗੱਲ ਨਹੀਂ, ਬਹੁਤ ਔਖਾ ਹੋ ਕੇ ਬੰਦਾ ਛੱਡਦਾ ਹੈ। ਪਰ ਦੂਜੀ ਗੱਲ, ਸ਼੍ਰੀ ਅਕਾਲ ਤਖਤ ਸਾਹਿਬ ਦਾ ਤਾਂ ਆਪਣੇ ਲਈ ਹੁਕਮ ਹੈ ਸਾਰਿਆਂ ਦੇ ਲਈ। ਅਸੀਂ ਕੋਈ ਉਹਨੂੰ ਕੋਈ ਸਜ਼ਾ ਦਿਵਾਉਣ ਨਹੀਂ ਸੀ ਗਏ, ਅਸੀਂ ਤਾਂ ਆਪਣੇ ਕੰਨਿਓ ਗਏ ਸੀ ਕਿ ਅਸੀਂ ਵੀ ਸਰਕਾਰ ਦਾ ਪਾਰਟ ਸੀ, ਅਸੀਂ ਵੀ ਸਰਕਾਰ ਦੇ ਵਿੱਚ ਸੀ, ਅਸੀਂ ਉਦੋਂ ਬੋਲੇ ਨਹੀਂ। ਅਸੀਂ ਤਾਂ ਉਸ ਗੱਲ ਦੀ ਮਾਫੀ ਲੈਣ ਗਏ ਸੀ ਕਿ ਅਸੀਂ ਉਸ ਗੱਲ ਦੀ ਮਾਫੀ, ਜੋ ਤੁਸੀਂ ਸਜ਼ਾ ਸਾਨੂੰ ਲਾਉਣੀ ਹੈ ਉਹ ਸਾਨੂੰ ਸਜ਼ਾ ਲਾ ਦਿਓ। ਇਹ ਤਾਂ ਕੁਦਰਤ ਨੇ, ਪ੍ਰਮਾਤਮਾ ਨੇ, ਸ਼੍ਰੀ ਅਕਾਲ ਤਖਤ ਸਾਹਿਬ ਨੇ ਉਹਨੂੰ ਉੱਥੇ ਲਿਆ ਕੇ ਖੜਾ ਕੀਤਾ ਕਿ ਵੀ ਤੇਰੀ ਸਭ ਤੋਂ ਵੱਡੀਆਂ ਗਲਤੀਆਂ ਤੇਰੀਆਂ ਨੇ। ਔਰ ਮੈਨੂੰ ਪਤਾ ਹੈ ਕਿ ਉਹ ਲੋਕ ਵੀ ਕਈ ਜਿਹੜੇ ਆਪਣਾ ਸੈਲਫ ਇੰਟਰਸਟ ਦੇ, ਜਿਨ੍ਹਾਂ ਨੂੰ ਕਿਸੇ ਗੱਲ ਦਾ ਪਤਾ ਵੀ ਹੈ ਨਹੀਂ ਸੀ, ਉਹ ਵੀ ਉੱਧਰ ਜਾ ਕੇ ਖੜ ਗਏ ਕਿ ਜੀ ਅਸੀਂ ਤਾਂ ਇੱਧਰ ਖੜੇ ਹਾਂ, ਸਾਡਾ ਸਲਾਹ ਕਰਕੇ ਹੋਇਆ। ਆ ਸਲਾਹ ਮੈਨੂੰ ਪਤਾ ਵੀ ਕਿਸੇ ਨਾਲ ਹੋਈ ਹੋ ਨਹੀਂ, ਉਹ ਤਾਂ ਆਪ ਮੁਹਾਰੇ ਹੀ। ਆਪਾਂ ਸਾਰਿਆਂ ਨੇ ਸੁਣਿਆ ਕਿ ਜਿਵੇਂ ਸਿੱਖਾਂ ਦਾ ਗੁਰੂ ਮੈਂ ਆ, ਸਿੱਖਾਂ ਦਾ ਬਾਬਾ ਮੈਂ ਆ, ਜੋ ਮੈਂ ਕਹਿ ਦੂੰਗਾ ਉਹੀ ਹੋਊਗਾ। ਕਿਸੇ ਚੀਜ਼ ਦੀ ਕੋਈ ਹੱਦ ਹੁੰਦੀ ਹੈ, ਜਦੋਂ ਆਪਾਂ ਹੱਦਾਂ ਕ੍ਰਾਸ ਕਰ ਜਾਈਏ ਫਿਰ ਪਰਮਾਤਮਾ ਆਪਣਾ ਭਾਣਾ ਵਰਤਾਉਂਦਾ। ਸੋ ਪਰਮਾਤਮਾ ਨੇ ਆਪਣਾ ਭਾਣਾ ਵਰਤਾਇਆ। ਸੋ ਆਪਾਂ ਸਾਰਿਆਂ ਨੇ ਹੁਣ ਇਕੱਠੇ ਹੋ ਕੇ ਜਿਵੇਂ ਤੁਸੀਂ ਅੱਜ ਇਕੱਠ ਕੀਤਾ, ਇਹ ਇਕੱਠ ਆਪਾਂ ਹੁਣ ਜੁੜ ਕੇ ਰਹਿਣਾ ਹੈ, ਭਰਤੀ ਕਰਨੀ ਹੈ। ਜੋ ਜਿਵੇਂ ਇਮਾਨਦਾਰ ਤੇ ਦਿਆਨਤਦਾਰ ਦੇ ਨਾਲ ਪੰਜ ਮੈਂਬਰੀ ਕਮੇਟੀ ਭਰਤੀ ਕਰਨ ਲੱਗੀ ਹੈ, ਆਧਾਰ ਕਾਰਡ ਲਾ ਕੇ, ਬਿਲਕੁਲ ਪਾਰਦਰਸ਼ੀ। ਅੱਜ ਕਿਸੇ ਨੇ ਦੇਖਿਆ ਕਿ ਉਹਨਾਂ ਨੇ ਜੋ ਭਰਤੀ ਜਿਹੜੀ ਉਹ ਕਹਿੰਦੇ ਨੇ ਕਿ ਸਾਡੀ ਤਾਂ ਪੱਚੀ ਲੱਖ ਦੀ ਭਰਤੀ ਹੋ ਗਈ, ਸਾਡੀ ਇੰਨੀ ਭਰਤੀ ਹੋ ਗਈ, ਸਿਵਾਏ ਇਸ ਗੱਲ ਤੋਂ ਕਿ ਪੈਸੇ ਇਕੱਠੇ ਕਰਨੇ ਨੇ, ਪੈਸੇ ਦੇ ਜਾਓ ਭਰਤੀ ਤੁਹਾਡੀ ਹੋ ਗਈ। ਮੈਂ ਵਧਾਈ ਦਿੰਦਾ ਪੰਜ ਮੈਂਬਰੀ ਕਮੇਟੀ ਨੂੰ। ਇਹ ਕਹਿੰਦੇ ਪੈਸੇ ਨਹੀਂ ਲੈਣੇ, ਫ੍ਰੀ ਭਰਤੀ ਕਰਨੀ ਹੈ। ਬਹੁਤ ਜ਼ੋਰ ਲਾਇਆ ਸੀ ਕਿ ਪੈਸੇ ਤਾਂ ਸੁਖਬੀਰ ਖਰਚਦਾ, ਸੁਖਬੀਰ ਤੋਂ ਬਿਨਾਂ ਅਕਾਲੀ ਦਲ ਕਿਵੇਂ ਚੱਲੂ? ਸੁਖਬੀਰ ਨੂੰ ਤਾਂ ਹਰ ਪੰਜ ਸਾਲ ਬਾਅਦ ਭਰਤੀ ਦੇ ਪੰਜ ਸੱਤ ਕਰੋੜ ਰੁਪਇਆ ਇਕੱਠਾ ਹੋ ਜਾਂਦਾ, ਇਹਨਾਂ ਤਾਂ ਭਰਤੀ ਫ੍ਰੀ ਕਰਤੀ। ਸੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਫਰਕ ਹੈ। ਇਹ ਨਹੀਂ ਪਤਾ ਕਿ ਪੈਸੇ ਤਾਂ ਲੋਕ ਦਿੰਦੇ ਰਹੇ ਨੇ, ਤੁਸੀਂ ਵੀ ਦਿੰਦੇ ਰਹੇ ਹੋ, ਹਰ ਬੰਦਾ ਪੈਸੇ ਦਿੰਦਾ ਰਿਹਾ। ਮੇਰਾ ਖਿਆਲ ਹੈ ਵੀ ਕਦੇ ਵੀ ਕਿਸੇ ਵੀ ਹਿਸਾਬ ਕਿਤਾਬ ਨਹੀਂ ਹੋਇਆ ਕਿ ਪਾਰਟੀ ਤੋਂ ਕਿੰਨੇ ਪੈਸੇ ਇਕੱਠੇ ਹੋਏ ਨੇ, ਕਿੱਥੇ ਖਰਚੇ ਨੇ, ਕਿਵੇਂ ਖਰਚੇ ਨੇ। ਜੇ ਕੋਈ ਭਰਤੀ ਕੀਤੀ ਹੈ, ਕੋਈ ਬੰਦੇ ਰੱਖੇ ਨੇ, ਉਹ ਵੀ ਆਪਣੇ ਆਪ ਤੇ। ਕਹਿੰਦੇ ਜੀ ਆਹ ਬੰਦਾ ਰੱਖਿਆ ਜੀ, ਤਨਖਾਹ ਕਿੰਨੀ ਹੈ? ਢਾਈ ਲੱਖ ਰੁਪਈਆ। ਕਹਿੰਦੇ ਕੰਮ ਕੀ ਕਰਦਾ? ਇਹ ਸੁਖਬੀਰ ਦੇ ਨਾਲ ਰਹਿੰਦਾ ਜੀ, ਚੌਵੀ ਘੰਟੇ ਸੁਖਬੀਰ ਦੇ ਨਾਲ ਰਹਿੰਦਾ। ਆਹ ਫਲਾਣੀ ਚੀਜ਼ ਹੈ, I T wing ਵਾਲੇ ਬੰਦੇ ਨੇ, ਇਹ ਕੀ ਕੰਮ ਕਰਦੇ ਨੇ? ਇਹ ਜੀ ਸੁਖਬੀਰ ਦਾ ਕੰਮ ਕਰਦੇ ਨੇ। ਇੱਕ ਗੱਲ ਤਾਂ ਦੱਸ ਦਿਓ ਜਿਹੜੀ ਲੋਕਾਂ ਦੇ ਲਈ ਕੀਤੀ ਹੋਵੇ। ਆ ਚੰਦੂਮਾਜਰਾ ਸਾਹਿਬ ਬੈਠੇ ਨੇ, ਮੈਂ ਇਹਨਾਂ ਨੂੰ ਪੁੱਛਿਆ, ਮਾਂ ਜੀ ਇਮਾਨਦਾਰੀ ਨਾਲ ਦੱਸੋ ਕਿ ਤੁਸੀਂ ਪਾਰਲੀਮੈਂਟ ਦੀ ਇਲੈਕਸ਼ਨ ਲੜੀ ਹੈ, ਕਿ ਤੁਹਾਨੂੰ ਕਿੰਨੇ ਪੈਸੇ ਦਿੱਤੇ ਨੇ, ਕਿੰਨਾ ਮਟੀਰੀਅਲ ਦਿੱਤਾ ਹੈ? ਕਹਿੰਦੇ ਇੱਕ ਝੰਡੀ ਵੀ ਨਹੀਂ ਦਿੱਤੀ। ਕਿਉਂ ਚੰਦੂਮਾਜਰਾ ਸਾਹਿਬ, ਗੱਲ ਠੀਕ ਹੈ ਜਾਂ ਗਲਤ ਹੈ? ਚੰਦੂਮਾਜਰਾ ਸਾਹਿਬ ਨੇ ਕਿਹਾ ਵੀ ਮੈਨੂੰ ਇੱਕ ਝੰਡੀ ਵੀ ਨਹੀਂ ਦਿੱਤੀ। ਜੇ ਜਿਹੜਾ ਬੰਦਾ ਪਾਰਲੀਮੈਂਟ ਦੀ ਇਲੈਕਸ਼ਨ ਲੜਦਾ ਹੈ ਉਹਨੂੰ ਇੱਕ ਝੰਡੀ ਵੀ ਨਾ ਦਿੱਤੀ ਹੋਵੇ, ਫਿਰ ਉਹ ਖਰਚਾ ਕਿੱਥੇ ਹੋ ਗਿਆ, ਕਿੱਥੇ ਪੈਸੇ ਲੱਗਦੇ ਨੇ? ਸੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਫਰਕ ਹੈ। ਸੋ ਸਾਰਿਆਂ ਦਾ ਬਹੁਤ ਧੰਨਵਾਦ। ਮੈਂ ਜੌਹਲਾ ਸਾਹਿਬ ਨੂੰ ਮੁਬਾਰਕਬਾਦ ਦਿੰਦਾ, ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਤੁਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਪੰਥ ਦਾ ਸੁਨੇਹਾ ਲੈ ਕੇ ਤੁਸੀਂ ਘਰ ਘਰ ਜਾ ਕੇ ਅੱਗੋਂ ਆਪਾਂ ਨੇ ਇਹ ਸੁਨੇਹਾ ਦੇਣਾ ਹੈ। ਆ ਘਰ ਘਰ ਜਾ ਕੇ ਆਪਾਂ ਭਰਤੀ ਕਰਨੀ ਹੈ, ਜਨਰਲ ਭਰਤੀ ਕਰਨੀ ਹੈ। ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।